ਨੌ ਸੁਣ ਲਓ ਤੁਸੀਂ ਜਸਟ ਤੁਹਾਡੀ ਜਾਣਕਾਰੀ ਵਾਸਤੇ। ਤਿੰਨ ਸੀਟਾਂ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਐਲੋਕੇਟ ਕੀਤੀਆਂ ਨੇ। ਪੰਜਾਬ ਮੰਚ ਦੇ ਡਾਕਟਰ ਧਰਮਵੀਰ ਗਾਂਧੀ ਨੂੰ ਇੱਕ ਪਟਿਆਲਾ ਦੀ ਸੀਟ ਐਲੋਕੇਟ ਕੀਤੀ। ਸਾਡੇ ਕੁਝ ਲੋਕ ਸਾਥੀ ਕਹਿ ਰਹੇ ਨੇ ਕਿ ਜੀ ਟਿਕਟਾਂ ਵੰਡ ਦਿੱਤੀਆਂ, ਹਲੇ ਕੋਈ ਟਿਕਟ ਨਹੀਂ ਵੰਡੀ।
Lok Sabha ਚੋਣਾਂ ਤੋਂ ਠੀਕ ਪਹਿਲਾਂ Sukhpal Khaira ਦੀ ਪ੍ਰਧਾਨਗੀ ਤੇ ਸਵਾਲ ਖੜੇ ਹੋਏ ਤਾਂ Sukhpal Khaira ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਆਪਣਾ ਪੱਖ ਸਾਫ਼ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ, ਪਰ ਇਸ ਕਾਨਫਰੰਸ ਦੌਰਾਨ Sukhpal Khaira ਆਪਣੇ ਹੀ ਦਿੱਤੇ ਇੱਕ ਬਿਆਨ 'ਚ ਫਸਦੇ ਨਜ਼ਰ ਆ ਰਹੇ ਨੇ। ਅਸਲ ਵਿੱਚ Sukhpal Khaira ਆਪਣੀ ਪ੍ਰਧਾਨਗੀ ਨੂੰ ਆਰਜ਼ੀ ਦੱਸ ਰਹੇ ਨੇ ਤੇ ਇਸੇ ਦੌਰਾਨ ਉਹਨਾਂ ਪਾਰਟੀ ਵੱਲੋਂ ਕਿਸੇ ਵੀ ਉਮੀਦਵਾਰ ਨੂੰ ਟਿਕਟ ਨਾ ਐਲਾਨੇ ਜਾਣ ਦਾ ਦਾਅਵਾ ਕੀਤਾ। ਤੁਸੀਂ ਵੀ ਸੁਣੋ ਖਹਿਰਾ ਦਾ ਇਹ ਬਿਆਨ।
ਮੈਂ ਕੋਈ ਜਿਹੜਾ ਸਾਡੇ ਕੁਝ ਲੋਕ ਸਾਥੀ ਕਹਿ ਰਹੇ ਨੇ ਕਿ ਜੀ ਟਿਕਟਾਂ ਵੰਡ ਦਿੱਤੀਆਂ, ਹਲੇ ਕੋਈ ਟਿਕਟ ਨਹੀਂ ਵੰਡੀ। ਮੈਂ ਕੋਈ ਕਿਸੇ ਤਰ੍ਹਾਂ ਦਾ ਕਿਸੇ ਨੂੰ ਆਥੋਰਾਈਜ਼ ਨਹੀਂ ਕੀਤਾ। ਹਲੇ ਤਾਂ ਸਿਰਫ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਵਿੱਚ ਗੱਠਜੋੜ 'ਚ ਸਾਡੀਆਂ ਮਲਟੀ ਮੀਟਿੰਗਸ ਹੋਈਆਂ ਨੇ ਔਰ ਅਸੀਂ ਉਮੀਦਵਾਰਾਂ ਦੇ ਉੱਤੇ ਆਣ ਕੇ ਚਰਚਾ ਕਰਕੇ ਤੇ ਮਸ਼ਵਰਾ ਕਰਕੇ ਤੇ ਨਾਮ ਦੇ ਨਾਮਾਂ ਨਾਮਾਂ ਦੇ ਉੱਤੇ ਜ਼ੀਰੋ ਇਨ ਕਰ ਰਹੇ ਹਾਂ ਕਿ ਕਿਹੜੀ ਪਾਰਟੀ ਨੇ ਕਿੰਨੀਆਂ ਲੜੀਆਂ। ਇਸ ਲਈ ਇੰਪਰਸੋਨੇਸ਼ਨ ਦਾ, ਧੋਖਾਧੜੀ ਦਾ ਕਿਸੇ ਨਾਲ ਕਿੱਥੇ ਮਾਮਲਾ ਆ ਗਿਆ, ਮੇਰੀ ਸਮਝ ਤੋਂ ਬਾਹਰ ਆ।
ਪਹਿਲੀ ਨਜ਼ਰ ਇਹ ਬਿਆਨ ਠੀਕ ਜਾਪ ਰਿਹਾ, ਪਰ ਜੇਕਰ ਥੋੜੀ ਪਿੱਛੇ ਝਾਤ ਮਾਰੀਏ ਤਾਂ ਛੱਬੀ ਫਰਵਰੀ ਨੂੰ ਜਲੰਧਰ 'ਚ Sukhpal Khaira ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਨੌ ਸੀਟਾਂ ਤੇ ਉਮੀਦਵਾਰਾਂ ਦੇ ਨਾਂ ਦਾ ਐਲਾਨ ਕੀਤਾ ਸੀ, ਜਿਸ ਵਿੱਚ ਪਟਿਆਲਾ ਤੋਂ ਡਾਕਟਰ ਗਾਂਧੀ ਦਾ ਨਾਂ ਅਹਿਮ ਰਿਹਾ ਸੀ। ਤੁਸੀਂ ਵੀ ਸੁਣੋ Sukhpal Khaira ਦੀ ਛੱਬੀ ਫਰਵਰੀ ਦੀ ਇਹ ਪ੍ਰੈਸ ਕਾਨਫਰੰਸ ਦਾ ਕੁਝ ਹਿੱਸਾ।
ਨੌ ਸੁਣ ਲਓ ਤੁਸੀਂ ਜਸਟ ਤੁਹਾਡੀ ਜਾਣਕਾਰੀ ਵਾਸਤੇ। ਤਿੰਨ ਸੀਟਾਂ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਐਲੋਕੇਟ ਕੀਤੀਆਂ ਨੇ, ਇੱਕ ਅਨੰਦਪੁਰ ਸਾਹਿਬ, ਇੱਕ ਹੁਸ਼ਿਆਰਪੁਰ ਤੇ ਇੱਕ ਜਲੰਧਰ। ਇਸ ਤੋਂ ਬਾਅਦ ਪੰਜਾਬ ਮੰਚ ਦੇ ਡਾਕਟਰ ਧਰਮਵੀਰ ਗਾਂਧੀ ਨੂੰ ਇੱਕ ਪਟਿਆਲਾ ਦੀ ਸੀਟ ਐਲੋਕੇਟ ਕੀਤੀ ਹੈ। ਇਸ ਤੋਂ ਇਲਾਵਾ ਤਿੰਨ ਸੀਟਸ ਲੋਕ ਇਨਸਾਫ ਪਾਰਟੀ ਨੂੰ ਲੁਧਿਆਣਾ, ਫਤਿਹਗੜ੍ਹ ਸਾਹਿਬ ਐਂਡ ਅੰਮ੍ਰਿਤਸਰ, ਔਰ ਦੋ ਸੀਟਸ ਅਸੀਂ ਆਪ Punjab ekta party ਫਰੀਦਕੋਟ ਐਂਡ ਬਠਿੰਡਾ। ਚਾਰ ਸੀਟਾਂ ਜਿਹੜੀਆਂ ਬਕਾਇਆ ਛੱਡੀਆਂ ਨੇ, ਇੱਕ ਫਿਰੋਜ਼ਪੁਰ, ਇੱਕ ਖਡੂਰ ਸਾਹਿਬ, ਇੱਕ ਅੰਮ੍ਰਿਤਸਰ ਤੇ ਇੱਕ ਗੁਰਦਾਸਪੁਰ। ਇਹ ਅਸੀਂ ਖਾਲੀ ਇਸ ਲਈ ਛੱਡੀਆਂ ਨੇ, ਸੰਗਰੂਰ, ਸੌਰੀ ਸੰਗਰੂਰ, ਇਹ ਅਸੀਂ ਖਾਲੀ ਇਸ ਲਈ ਛੱਡੀਆਂ ਨੇ, ਅੰਮ੍ਰਿਤਸਰ ਸੌਰੀ ਰਿਪੀਟ ਹੋ ਗਿਆ, ਮਾਈਨਸ ਅੰਮ੍ਰਿਤਸਰ, ਸੰਗਰੂਰ, ਗੁਰਦਾਸਪੁਰ, ਖਡੂਰ ਸਾਹਿਬ ਐਂਡ ਫਿਰੋਜ਼ਪੁਰ। ਇਹ ਅਸੀਂ ਇਸ ਲਈ ਛੱਡੀਆਂ ਤਾਂ ਕਿ ਸਾਡੇ ਨਾਲ ਜਿਹੜੇ ਹੋਰ like minded anti Congress, anti Akali B J P, ਚਾਹੇ ਉਹ ਇੰਡੀਵਿਜੂਅਲਸ ਨੇ ਚਾਹੇ ਉਹ ਪਾਰਟੀਆਂ ਨੇ, ਉਹ ਸਾਡੇ ਨਾਲ ਇਸ ਗੱਠਜੋੜ ਵਿੱਚ ਉਹਨਾਂ ਨੂੰ ਅਸੀਂ ਸੱਦਾ ਦਿੰਨੇ ਹਾਂ।
ਖੈਰ ਜਨਾਬ, ਇਹ ਤਾਂ ਸਿਆਸਤ ਹੈ ਅਤੇ ਸਿਆਸਤ 'ਚ ਬਿਆਨ ਦੇਣੇ ਜਾਂ ਕਹਿ ਲਓ ਬਦਲ ਦੇਣੇ ਕੋਈ ਨਵੀਂ ਗੱਲ ਨਹੀਂ, ਪਰ ਹੁਣ ਸਵਾਲ ਪਾਰਟੀ ਦੀ ਪ੍ਰਧਾਨਗੀ ਦਾ ਹੈ ਅਤੇ ਇਸ ਦੇ ਨਾਲ ਹੀ ਸਵਾਲ ਹੈ Lok Sabha ਚੋਣਾਂ ਜਿੱਤਣ ਦਾ। ਅਜਿਹੇ 'ਚ ਹੁਣ ਵਾਰੀ ਚੋਣ ਕਮਿਸ਼ਨ ਦੀ ਹੈ ਕਿ ਉਹ ਖਹਿਰਾ ਦੀ ਇਸ ਬਿਆਨਬਾਜ਼ੀ ਖਿਲਾਫ ਕੋਈ ਸਖਤ ਕਦਮ ਚੁੱਕਦੇ ਨੇ ਜਾਂ ਫਿਰ ਪਾਰਟੀ ਨੂੰ ਚੋਣਾਂ ਤੋਂ ਪਹਿਲਾਂ ਮਾਨਤਾ ਦੇ ਕੇ Lok Sabha ਚੋਣ ਲੜਨ ਦੇ ਯੋਗ ਬਣਾਉਂਦੇ ਨੇ। Bureau report, Punjabi Lok channel.